ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਕਰ ਸਕਦਾ ਜੀ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅੜਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅੜਤਾਲੀ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਆ ਵੀਰੇ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਇੱਕੀ ਬਾਈ ਦਿਨ ਹੋ ਗਏ ਆ।
ਠੀਕ ਆ ਜੀ।
ਵੱਛੀ ਵੀ ਇਹਦੀ ਹੈਗੀ ਆ, ਜਿੱਥੋਂ ਗਾਂ ਲਈ ਆਪਾਂ ਉੱਥੇ ਲੈ ਵੀ ਜਾਵਾਂਗੇ ਬੰਦਿਆਂ ਨੂੰ।
ਠੀਕ ਆ ਬਾਈ। ਦਿੱਤੀ ਨੀ ਮਾਲਕਾਂ ਨੇ ਬੱਚੇ?
ਨਹੀਂ ਦਿੱਤੀ। ਇਹਦੇ ਮਗਰ ਡੈਨਮਾਰਕ ਦੇ ਸੈਗ ਚਾਲੀ ਇੱਕ ਸੌ ਸੋਲਾਂ ਦੀ ਧੀ ਸੀਗੀ, ਉਹ ਅਗਲਿਆਂ ਨੇ ਆਪਦੀ ਲਾਈ ਆ।
ਠੀਕ ਹੈ ਜੀ। ਉਹਨਾਂ ਨੇ ਸੌਦਾ ਬਾਅਦ ਚ ਹੀ ਕੀਤਾ।
ਸੌਦਾ ਬਾਅਦ ਚ ਕੀਤਾ, ਵੱਛੀ ਦਾ ਨਾਂ ਹੀ ਨਹੀਂ ਲੈਣ ਦਿੰਦੇ ਵੀ। ਐਦੂ ਪਹਿਲਾਂ ਵੀ ਆਪਾਂ ਉਸ ਫਾਰਮ ਚੋਂ ਇੱਕ ਗਾਂ ਲਈ ਸੀਗੀ, ਡੱਬੀ ਵਹਿੜ ਲਈ ਸੀਗੀ, ਤੇ ਉਹ ਵੀ ਉੱਥੇ ਲਈ ਸੀ, ਉਹਦੀ ਵੀ ਵੱਛੀ ਉਹਨਾਂ ਨੇ ਲਾਈ ਸੀਗੀ।
ਠੀਕ ਆ ਬਾਈ। ਹਾਂਜੀ, ਲਾਈ ਸੀਗੀ।
ਹਾਂਜੀ
ਜੇ ਕੋਈ ਵੀਰੇ ਡਾਕਟਰ ਲਿਆ ਕੇ ਆਪਦੀ ਚੈੱਕ ਕਰਾਉਣੀ ਚਾਹੁੰਦਾ ਹੋਵੇ?
ਬਾਈ ਜੀ, ਮੈਂ ਵੀ ਹੁਣ ਥੋੜ੍ਹਾ ਟਾਈਮ ਪਹਿਲਾਂ ਡੇਅਰੀ ਡੇਅਰੀ ਦੀ ਡਿਪਾਰਟਮੈਂਟ ਦੀ ਟ੍ਰੇਨਿੰਗ ਲਾ ਕੇ ਹਟਿਆ।
ਠੀਕ ਹੈ।
ਉਹਨਾਂ ਦੇ ਦੱਸਣ ਦੇ ਮੁਤਾਬਕ ਬਾਈ ਜੀ, ਜਿਹੜੀ ਸੱਜਰ ਸੂਈ ਦੀ ਗਾਂ ਦੀ ਜਿਹੜੀ ਬੱਚੇਦਾਨੀ ਹੈ ਨਾ, ਭਾਵੇਂ ਗਾਂ ਤੇ ਭਾਵੇਂ ਮੱਝ ਆ, ਉਹ ਦੋ ਮਹੀਨੇ ਦੇ ਕਰੱਪ ਦੀ ਪ੍ਰੋਪਰ ਜਗ੍ਹਾ ਤੇ ਨਹੀਂ ਜਾਂਦੀ, ਤੇ ਜਿਹੜਾ ਮਰਜ਼ੀ ਲਿਆ ਕੇ ਡਾਕਟਰ ਤੋਂ ਚੈੱਕ ਕਰਾ ਲੇ, ਜਿਵੇਂ ਮਰਜ਼ੀ ਚੈੱਕ ਕਰਾ ਲੇ।
ਹਾਂਜੀ ਹਾਂਜੀ, ਡਾਕਟਰ ਤੋਂ ਲਿਆ ਕੇ ਚੈੱਕ ਕਰਾ ਜੇ, ਆਪਦਾ ਪਰਸਨਲ ਡਾਕਟਰ ਲੈ ਕੇ ਆਵੇ।
ਮੈਂ ਕਹਿੰਦਾ ਭਾਵੇਂ ਆਪਦੇ ਦੋ ਦੋ ਤਿੰਨ ਤਿੰਨ ਡਾਕਟਰ ਲਿਆਵੇ ਨਾਲ।
ਠੀਕ ਆ ਬਾਈ। ਤੇ ਦੁੱਧ ਕਿੰਨਾ ਤਿਆਰ ਆ ਜੀ?
ਹਾਂ, ਇਸ ਟਾਈਮ ਬਾਈ ਜਿਹੜਾ ਕੰਡੇ ਤੇ ਦੁੱਧ ਨਾ ਅਠਾਰਾਂ ਲੀਟਰ ਆ, ਜੋਕ ਕੇ ਦੇਵਾਂਗੇ ਬਿਨਾਂ ਫੀਡ ਤੋਂ ਤੇ ਬਿਨਾਂ ਹਜੇ ਮੰਨ ਲਾ ਵੀ ਮੇਰਾ ਤਾਂ ਅਚਾਰ ਵੀ ਖਤਮ ਹੋ ਗਿਆ, ਤੇ ਜਿਹੜੇ ਮੰਨ ਲਾ ਵੀ ਪਸ਼ੂਆਂ ਅਚਾਰ ਨਾਲ ਤਾਂ ਸਮਾਂ ਦੀ ਮੈਂ ਬਾਈ ਤੇਈ ਕਿੱਲੋ ਮੈਂ ਚਵਾ ਦੇਣਾ ਸੀ ਇਹਦੇ ਤੋਂ।
ਜੋਕ ਕੇ ਦੇ ਦਾਂਗੇ। ਠੀਕ ਆ ਜੀ, ਸਹੀ ਗੱਲ ਹੈ ਜੀ। ਥਣਾਂ ਦੀ ਡਨ, ਕੋਈ ਭੂਰ ਛਿੱਟਾ?
ਜਮਾਂ ਡਨ ਵੀਰੇ, ਭੂਰ ਛਿੱਟਾ ਨਹੀਂ, ਕੋਈ ਥਣ ਦੀ ਵਾਧ ਘਾਟ ਨਹੀਂ, ਉਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੈ
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਮੇਰੇ ਘਰੇ ਚਵਾਈ ਕਰ ਸਕਦੇ ਆ ਜੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ, ਤਸੱਲੀ ਪਰਖ ਵੀਰੇ ਤੁਸੀਂ ਕਰਨੀ ਆ। ਬਾਈ ਅਠਾਰਾਂ ਲੀਟਰ ਬਾਈ ਦੇ ਘਰੋਂ ਜੋਖ ਕੇ ਲੈ ਜਿਓ। ਇੱਕੀ ਦਿਨ ਬਾਈ ਸਮਾਂ ਦੱਸਦਾ ਕਿ ਸੂਈ ਨੂੰ ਹੋ ਗਿਆ ਜੀ। ਜੇ ਕਿਸੇ ਵੀਰ ਨੇ ਆਪਦੇ ਡਾਕਟਰ ਲਿਆ ਕੇ ਚੈੱਕ ਕਰਾਉਣੀ ਹੋਵੇ ਤਾਂ ਚੈੱਕ ਵੀ ਵੀਰੇ ਕਰਾ ਸਕਦੇ ਆ, ਆਪਦਾ ਪਰਸਨਲ ਡਾਕਟਰ ਸਾਹਿਬਾਨ ਨੂੰ ਨਾਲ ਜ਼ਰੂਰ ਲੈ ਕੇ ਆਇਓ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਫੈਕਸ ਆਰਡਰ ਆ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ ਚੈੱਕ ਕਰ ਸਕਦੇ ਹੋ, ਹਵਾਨੇ ਦੀ ਫਿਟਨੈਸ ਚੈੱਕ ਕਰ ਲਓ ਜੀ। ਅਠਾਰਾਂ ਕਿਲੋ ਆਪਦਾ ਜੋਖ ਕੇ ਕੋਈ ਵੀਰ ਲੈ ਜੇ ਜੀ। ਠੰਡੀ ਸੀਲ ਪੂਰੀ ਆ ਬਾਈ,
ਜਮਾਂ ਵੀਰੇ। ਥੋੜਾ ਜਿਹਾ ਕੈਮਰੇ ਦਾ ਹੀ ਕਰਦੀ ਆ ਉਹਦਾ, ਕੋਈ ਨਹੀਂ, ਮੈਂ ਆਪਾਂ ਥਣਾਂ ਨੂੰ ਵੀ ਧਾਰਾ ਮਾਰ ਕੇ ਦਿਖਾ ਦਿੰਦੇ, ਏਦਾਂ ਨਹੀਂ ਕੋਈ ਚੱਕਰ।
ਥੋੜਾ ਜਿਹਾ ਉੱਪਰਾ ਕਰਦੀ ਹੈ ਜੀ। ਠੀਕ ਹੈ ਜੀ। ਲੈਣ ਦੇਣ ਜੀ ਵਾਲੀ ਡਿਮਾਂਡ ਬਾਈ ਇਹਦੀ?
ਇਹਦੀ ਹਾਂ ਨਾ ਵੀਰੇ ਪਚਵੰਜਾ ਹਜ਼ਾਰ ਦੀ ਆ, ਮੁੱਲ ਜੋ ਮੁੱਲ ਜੋ ਮਰਜ਼ੀ ਕਰਾਈ ਜਾਵੇ ਕੋਈ।
ਠੀਕ ਹੈ ਜੀ। ਹਾਂ ਨਾ ਹਾਂ, ਠੀਕ ਹੈ ਜੀ। ਯੈਸ ਨੋ ਬਾਈ ਕਹਿੰਦਾ ਪਚਵੰਜਾ ਹਜ਼ਾਰ ਰੁਪਿਆ ਮੁੱਲ, ਜਿਹੜਾ ਮਰਜ਼ੀ ਕਰਾ ਲਿਓ ਜੀ। ਬਾਕੀ ਅਠਾਰਾਂ ਕਿਲੋ ਬਾਈ ਕਹਿੰਦਾ ਮੇਰੇ ਘਰੋਂ ਜੋਖ ਕੇ ਲੈ ਜੇ ਜੀ, ਧਾਰਾਂ ਮਾਰ ਕੇ ਚੈੱਕ ਕਰਾ ਦਿੰਦੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਚਵਾਈ ਦੀ ਇੱਕ ਨੰਬਰ ਆ ਵੀਰੇ ਜਮਾ। ਦੂਜੇ ਥਣਾਂ 'ਚ ਵੀ ਮਾਰਦੀ ਵੀਰੇ, ਉੱਪਰ ਹੀ ਕਰਦਾ ਬਾਈ ਥੋੜਾ ਜਿਹਾ ਹਨਾ ਪਸ਼ੂ।
ਨਹੀਂ, ਉਹ ਥੋੜੇ ਕੈਮਰੇ ਤੋਂ ਡਰ ਰਹੀ, ਹੋਰ ਨਹੀਂ ਕੋਈ ਚੱਕਰ।
ਠੀਕ ਹੈ ਜੀ, ਪਚਵੰਜਾ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ। ਦੋ ਨੰਬਰ ਵੀਰੇ ਜਰਸੀ, ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲਾਂ ਸੂਈ ਆ, ਦੰਦੋਂ ਹੋਊਗੀ ਦੋਂਦੀ ਜਾਂ ਚੌਗੀ ਹੋਊਗੀ, ਮੈਂ ਚੈੱਕ ਹੀ ਨਹੀਂ ਕੀਤੇ ਗੇ।
ਦੰਦੋ ਜੀ? ਠੀਕ ਹੈ ਜੀ।
ਇਸ ਟਾਈਮ ਜਿਹੜਾ ਕੰਡੇ ਦੇ ਤੋਲਣਾ ਦੁੱਧ ਆ ਅੱਠ ਕਿਲੋ ਦੁੱਧ ਸੀਗਾ, ਇਹਦੇ ਕੱਲ ਪਰਸੋਂ ਟੀਕਾ ਭਰਾਇਆ, ਵੀਡੀਓ ਵੀ ਬਣੀ ਪਈ ਆ।
ਹਾਂਜੀ, ਠੀਕ ਹੈ ਬਾਈ। ਪ੍ਰੋਪਰ ਰਿਕਾਰਡ ਵੀ ਹੈਗਾ ਆਪਣੇ ਕੋਲ, ਸਟ੍ਰੋ ਵੀ ਹੈਗਾ ਜੀ।
ਤੇ ਆ ਆਪਣੇ ਕੋਲੇ ਬਾਈ ਛੱਬੀ ਤਰੀਕ ਨੂੰ ਨੌਵੇਂ ਮਹੀਨੇ ਦੋ ਹਜ਼ਾਰ ਚੌਵੀ ਨੂੰ ਭਰਾਇਆ ਤੇ ਵੀਰਵਾਰ ਨੂੰ ਭਰਾਇਆ, ਡੈਨਮਾਰਕ ਦਾ ਟੀਕਾ ਜਰਸੀ ਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਜਰਸੀ ਦਾ ਹੀ ਜੀ।
ਹਾਂਜੀ, ਪ੍ਰੋਪਰ ਰਿਕਾਰਡ ਨਾਲ ਆਪਣੇ ਕੋਲ ਵੀਡੀਓ ਵੀ ਆ ਏ ਆਈ ਕਰਦਿਆਂ ਦੀ, ਇਹ ਨਹੀਂ ਗਾ ਵੀ ਇਕੱਲਾ ਸਟਾਕ ਹੀ ਉੱਥੇ ਲਾਤਾ।
ਠੀਕ ਹੈ ਜੀ, ਪ੍ਰੋਪਰ ਰਿਕਾਰਡ ਹੈਗਾ ਬਾਈ ਕੋਲ, ਕਹਿਣ ਦੀ ਗੱਲ ਨਹੀਂ। ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ, ਤੇ
ਹੁਣ ਦੁੱਧ ਫਿਰ ਘਟ ਗਈ ਥੋੜਾ ਜਿਹਾ ਜੀ।
ਇਹ ਥੋੜਾ ਜਿਹਾ ਚੱਕਰ ਇਹ ਮੇਰਾ ਨਾ ਚਾਰ ਖਤਮ ਹੋਣੇ ਕਰਕੇ ਜਿਹੜੇ ਇਹਨਾਂ ਨੂੰ ਮੈਂ ਹਰਿਆਂ ਤੇ ਰੱਖਦਾ ਸੀਗਾ ਮੇਰੇ ਵਪਾਰ ਵਾਲੇ ਪਸ਼ੂ, ਉਹ ਫਿਰ ਹਰੇ ਮੈਨੂੰ ਦੁੱਧ ਵਾਲੀਆਂ ਗਾਈਆਂ ਨੂੰ ਪਾਉਣੇ ਪੈ ਗਏ।
ਠੀਕ ਹੈ ਜੀ, ਠੀਕ ਹੈ ਜੀ,
ਇਹ ਦੋ ਕੁ ਦਿਨ ਹੋ ਗਏ ਤੂੜੀ ਤੇ ਆ ਇਹ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ, ਹੁਣ ਚਾਰ ਆਊਗਾ ਤੇ ਦੁਬਾਰਾ ਇਹ ਦੁੱਧ ਦਸ ਕਿਲੋ ਆਰਾਮ ਨਾਲ ਖੁੱਲਾ ਕਰੂਗੀ ਇਹ।
ਜਾਣੀ ਅੱਜ ਦਾ ਅੱਠ ਕਿਲੋ ਜੋ ਕੇ ਥਣਾ ਦੀ ਇਹ ਵੀ ਡਨ ਹੈ ਜੀ।
ਅੱਜ ਕ ਅੱਠ ਕਿਲੋ ਇਹਦੇ ਥੱਲੇ ਜਮਾ ਡਾਨਾ ਵੀਰੇ, ਪੋਲੀ ਐ ਰੂ ਵਰਗੀ ਇਹਦੀ।
ਤੋ ਠੀਕ ਹੈ ਜੀ, ਤੋੜ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਦੀ ਪੂਰੀ ਚੰਗੀ ਹੈ ਜੀ। ਸੂਆ ਪਹਿਲਾ, ਦੰਦ ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕੀਤੇ ਜੀ। ਦੁੱਧ ਅੱਜ ਅੱਠ ਕਿਲੋ ਨੈਟ ਤਿਆਰ ਆ ਜੀ। ਏ ਆਈ ਬਾਈ ਕਹਿੰਦਾ ਆਪਾਂ ਆਪਦੇ ਹੱਥੀਂ ਕਰਾਤੀ ਆ ਜੀ, ਪ੍ਰੋਪਰ ਰਿਕਾਰਡ ਹੈਗਾ, ਵੀਡੀਓ ਵੀ ਬਾਈ ਕਹਿੰਦਾ ਬਣਾਈ ਹੋਈ ਹੈ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ, ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਫੋੜ ਸ਼ਾਂਕ ਕੋਈ ਨਹੀਂ ਜੀ। ਅੱਠ ਕਿਲੋ ਜੋਖ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਡਿਮਾਂਡ ਵੀਰੇ ਵੀਰੇ ਦੀ?
ਇਹ ਸੋਲਾਂ ਹਜ਼ਾਰ ਦੀ ਦੇ ਦਾਂਗੇ ਬਾਈ।
ਠੀਕ ਆ ਜੀ, ਛੋਟਾ ਜਿਹਾ ਭਾਅ ਇਹ ਸੋਲਾਂ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ ਜੀ। ਜਿਹਨੂੰ ਨਗ ਫਿੱਟ ਬੈਂਦਾ ਨੰਬਰ ਸਕਰੀਨ ਤੇ ਚੱਲੂਗਾ ਜੀ। ਅੱਗੇ ਵੀਰੇ ਆ ਗਈ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਇਹ ਬਾਈ ਪਹਿਲਾਂ ਸੂਈ ਆ, ਦੂਜੇ ਸੂਏ ਵਾਸਤੇ ਇਹਦੇ ਅੱਜ ਬਾਈ ਤੇਈ ਦਿਨ ਹੋ ਗਏ ਸੀਮਨ ਲੱਗੇ ਨੂੰ, ਵੀਹ ਦਿਨਾਂ ਤੋਂ ਉੱਤੇ ਟੱਪ ਗਈ ਆ ਇਹ।
ਬਾਈ ਤੇਈ ਦਿਨ
ਹਾਂ, ਇਹਦੇ ਥੱਲੇ ਸਾਢੇ ਸੱਤ ਅੱਠ ਲੀਟਰ ਦੁੱਧ ਜਿਹੜਾ ਕੰਡੇ ਦੇ ਤੋਲ ਨਾਲ, ਦੂਜੇ ਵਾਸਤੇ ਟੀਕਾ ਲੱਗਿਆ ਵਾ।
ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ। ਠੀਕ ਆ ਜੀ, ਸਾਢੇ ਸੱਤ ਤੋਂ ਅੱਠ ਕਿਲੋ ਜੀ,
ਹਾਂ, ਸਾਢੇ ਸੱਤ ਤੋਂ ਸੱਤ ਕਿਲੋ ਤੋਂ ਬਾਹਰ ਬਾਹਰ ਦੁੱਧ ਆ।
ਸੱਤ ਹੀ ਮੰਨ ਕੇ ਆ ਜੇ ਜੀ।
ਹਾਂ, ਸੱਤ ਮੰਨ ਕੇ ਆ ਜੇ ਜਿਹਨੇ ਜਮਾ ਵੀਰੇ,
ਥਣਾ ਦੀ ਡੰਨ ਆ ਬਾਈ, ਕੱਦ ਕਾਠ ਵੱਡਾ ਆ ਜਾਂਦਾ ਜੀ, ਚੈੱਕ ਕਰ ਸਕਦੇ ਹੋ ਜੀ। ਸੂਆ ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ ਸੀਮਨ ਲੱਗ ਚੁੱਕਿਆ ਬਾਈ ਕਹਿੰਦਾ। ਲਗਭਗ ਬਾਈ ਤੇਈ ਦਿਨ ਹੋ ਗਿਆ ਜੀ। ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਬਾਕੀ ਅਡਰ ਕੁਆਲਿਟੀ ਵੀ ਚੰਗੀ ਆ ਜੀ, ਨੇੜੇ ਤੋਂ ਥਣ ਚੈੱਕ ਕਰ ਸਕਦੇ ਹੋ। ਠੰਡੀ ਸੀਲ ਪੂਰੀ ਆ ਬਾਈ ਸਾਡੇ।
ਜਮਾ ਵੀਰੇ। ਬਾਲਟੀ ਰੱਖ ਕੇ ਤਿੰਨੇ ਨਗਾਂ ਥੱਲੇ ਬਾਲਟੀ ਰੱਖ ਕੇ ਚਵਾਵਾਂਗੇ।
ਠੀਕ ਆ ਜੀ, ਠੀਕ ਆ ਜੀ। ਸਾਢੇ ਸੱਤ ਤੋਂ ਅੱਠ ਕਿਲੋ ਨੈਟ ਦੁੱਧ ਤਿਆਰ ਆ ਜੀ। ਇਹਦੀ ਡਿਮਾਂਡ ਬਾਈ?
ਇਹ ਤੇਈ ਹਜ਼ਾਰ ਦੀ ਦੇ ਦਾਂਗੇ ਲਾਸਟ ਵੀਰੇ।
ਠੀਕ ਆ ਜੀ, ਤੇਈ ਹਜ਼ਾਰ ਦੀ ਬਾਈ ਕਹਿੰਦਾ ਲਾਸਟ ਦੇ ਦਾਂਗੇ ਜੀ।
ਹਾਂ।
ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।